ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਕਬੱਡੀ ਪ੍ਰੇਮੀਆਂ ਨੂੰ ਬੜੀ ਖੁਸ਼ੀ ਹੋਵੇਗੀ, ਅੱਜ ਫਿਰ ਤੀਹ ਤਰੀਕ ਦਸਵਾਂ ਮਹੀਨਾ ਫਿਰ ਸੀਵਨ ਦੇ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਅ, ਇਸ ਸਾਰੀ ਵੀਡੀਓ ਦੇ ਵਿੱਚ ਬਹੁਤ ਨਵੇਂ ਚਿਹਰੇ ਜਿਹੜੇ ਅ, ਪੰਜਾਬ ਕਬੱਡੀ ਐਸੋਸੀਏਸ਼ਨ ਦਾ ਸਾਥ ਦੇਣ ਲਈ ਅੱਗੇ ਆਏ ਨੇ। ਅਸੀਂ ਸਾਰਿਆਂ ਨੂੰ ਇਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਹ, ਹਰ ਹੀਲੇ ਆਖਿਆ ਵੀ ਅਸੀਂ ਜੋ ਬਣਦਾ ਯੋਗਦਾਨ ਆ, ਜਿਸ ਤਰ੍ਹਾਂ ਵੀ ਕਬੱਡੀ ਦੇ ਲਈ ਹੋਵੇਗਾ, ਅਸੀਂ ਤੁਹਾਡੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਇੱਕ ਵਾਰੀ ਫਿਰ ਸਮੁੱਚੀ ਜਿੰਨੀ ਵੀ ਟੀਮ ਆ, ਨਵੇਂ ਚਿਹਰੇ ਜਿਹੜੇ ਸਾਡੇ ਨਾਲ ਆਏ ਨੇ, ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਇਸ ਦੇ ਨਾਲ ਹੀ ਰੁਪਿੰਦਰ ਜਲਾਲ ਜੀ ਕੁਝ ਸ਼ਬਦ ਨੇ ਜਿਹੜੇ ਬੋਲ ਨੇ, ਉਹ ਤੁਹਾਡੇ ਨਾਲ ਸਾਂਝੇ ਕਰਨਗੇ।
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਉਪਰਾਲਾ ਪਿਛਲੇ ਦਿਨਾਂ ਦੌਰਾਨ ਪੰਜਾਬ ਕਬੱਡੀ ਅਕੈਡਮੀਜ਼ ਐਸੋਸੀਏਸ਼ਨ ਨੇ ਕੀਤਾ, ਉਹ ਬਹੁਤ ਹੀ ਸ਼ਲਾਘਾਯੋਗ ਆ ਔਰ ਜਿਹਦੀ ਪ੍ਰਸ਼ੰਸਾ ਸਾਰੇ ਕਬੱਡੀ ਨੂੰ ਚਾਹਣ ਵਾਲੇ ਕਰ ਰਹੇ ਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਆ, ਉਹ ਬਹੁਤ ਹੀ, ਜਿਵੇਂ ਆਪਾਂ ਕਹਿ ਦਈਏ ਵੀ ਕਬੱਡੀ ਦਾ ਪੀਕ ਸਮਾਂ ਆ, ਪਰ ਕਬੱਡੀ ਦੇ ਵਿੱਚ ਨਾਮ ਵੀ ਬਹੁਤ ਆ ਗਏ ਆ ਤੇ ਕਬੱਡੀ ਦੇ ਵਿੱਚ ਕਿਤੇ ਨਾ ਕਿਤੇ ਡਿਸਪਲਿਨ ਦੀ ਕਮੀ ਆ। ਪਿੰਡਾਂ ਦੇ ਟੂਰਨਾਮੈਂਟ ਰਾਤ ਨੂੰ ਦੋ ਦੋ ਵਜੇ ਤੱਕ ਚੱਲਦੇ ਆ ਔਰ ਹੋਰ ਕਾਫੀ ਸਾਰਾ ਜਿਹੜਾ ਕੁਝ ਆਪਾਂ ਨੂੰ ਹਰ ਰੋਜ਼ ਜਿਹੜਾ ਕੁਝ ਵਿਗੜਦਾ ਜਿਹੜਾ ਦੇਖ ਰਹੇ ਆ ਆਪਾਂ ਕਬੱਡੀ ਦੇ ਵਿੱਚ। ਸੋ ਵੱਡਿਆਂ ਨੇ ਇਹ ਫੈਸਲਾ ਕੀਤਾ, ਕਿਉਂਕਿ ਇਹ ਤਾਂ ਸਾਰੇ ਜਿਹੜੀ ਕਰੀਮ ਬੈਠੀ ਆ ਸਾਡੀ ਕਬੱਡੀ ਦੀ, ਇਹਨਾਂ ਨੇ ਆਪ ਆਪਣੇ ਸਮੇਂ ਦੇ ਵਿੱਚ ਤਗੜੀ ਕਬੱਡੀ ਖੇਡੀ ਹੈ, ਤਾਂ ਘਰ ਬੈਠ ਗਏ ਸੀ। ਪਰ ਜਿਹੜਾ ਬੰਦਾ ਕਬੱਡੀ ਨਾਲ ਜੁੜ ਜਾਂਦਾ, ਉਹ ਕਿਤੇ ਨਾ ਕਿਤੇ ਕਬੱਡੀ ਲਈ ਚਿੰਤਤ ਜ਼ਰੂਰ ਰਹਿੰਦਾ, ਬੇਸ਼ੱਕ ਉਹ ਦੂਰ ਹੋ ਜੇ। ਪਰ ਅੱਜ ਫੇਰ ਅਸੀਂ ਸਾਰਿਆਂ ਨੇ, ਇਹਨਾਂ ਨੇ ਸਾਨੂੰ ਜੋੜਿਆ ਨਾਲ, ਤਾਂ ਕਿ ਜਿਹੜੀ ਆਉਣ ਵਾਲੇ ਸਮੇਂ ਦੀ ਜਿਹੜੀ ਸੀਜ਼ਨ ਦੀ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਖੇਡ ਸੀਜ਼ਨ ਦੀ ਜਿਹੜੀ ਰੂਪਰੇਖਾ, ਉਹ ਆਪਾਂ ਉਲੀਕੀਏ, ਤਾਂ ਕਿ ਜਿਹੜੇ ਨਵੇਂ ਮੁੰਡੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਸਟਾਰ ਨੇ, ਔਰ ਉਹਨਾਂ ਨੂੰ ਆਪਾਂ ਕੋਈ ਨਾ ਕੋਈ ਪਲੇਟਫਾਰਮ ਦੇ ਸਕੀਏ। ਤੇ ਸਾਰੇ ਕਮੈਂਟੇਟਰ, ਹੋਰ ਜਿੰਨੇ ਵੀ ਸਾਡੇ ਪੁਰਾਣੇ ਪਲੇਅਰ ਵੀ ਇੱਥੇ, ਨਵੇਂ ਚਿਹਰੇ, ਹੋਰ ਵੀ ਬਹੁਤ ਸਾਰੇ ਜਿਹੜੇ ਪੁਰਾਣੇ ਪਲੇਅਰ ਤੇ ਪੁਰਾਣੇ ਪ੍ਰਮੋਟਰਾਂ ਨੇ ਜਿਹੜਾ ਵਿਸ਼ਵਾਸ ਦਵਾਇਆ ਵੀ ਆਪਾਂ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰੀਏ, ਤਾਂ ਕਿ ਜਿਹੜੀ ਅ, ਪਨੀਰੀ ਆ ਕਬੱਡੀ ਦੀ, ਨਵੇਂ ਮੁੰਡੇ ਆ, ਉਹ ਜਿਹੜਾ ਆਪਾਂ ਉਹਨਾਂ ਨੂੰ ਸਾਂਭ ਸਕੀਏ। ਬੇਸ਼ੱਕ ਪੰਜਾਬ ਦੇ ਵਿੱਚ ਹੋਰ ਫੈਡਰੇਸ਼ਨਾਂ ਵੀ ਕੰਮ ਕਰਦੀਆਂ, ਐਮਐਲਕੇ ਕੰਮ ਕਰਦੀ ਆ, ਨਾਰਥ ਇੰਡੀਆ ਕੰਮ ਕਰਦੀ ਆ, ਉਹ ਆਪਣੇ ਅ, ਤੌਰ ਤੇ ਵਧੀਆ ਕਰ ਰਹੇ ਨੇ ਸਾਰੇ, ਪਰ ਪੰਜਾਬ ਕਬੱਡੀ ਅਕੈਡਮੀਜ਼ ਐਸੋਸੀਏਸ਼ਨ ਜਿਹੜੀ ਆ, ਇਹਨਾਂ ਦਾ ਵੀ ਇੱਕ ਜਿਹੜਾ ਸੁਪਨਾ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਆ ਸਾਡੇ ਪਿੰਡਾਂ ਦੇ ਟੂਰਨਾਮੈਂਟ ਆਪਾਂ ਕਈ ਵਾਰੀ ਦੇਖਦੇ ਆ ਵੀ ਉਹ ਇੰਨਾ ਲੱਖਾਂ ਲੱਖਾਂ ਰੁਪਈਆ ਲਾ ਕੇ ਵੀ ਉਹ ਖਰਾਬ ਹੋ ਜਾਂਦੇ ਆ। ਕਿਤੇ ਪੁਆਇੰਟ ਦਾ ਰੌਲਾ ਪੈ ਗਿਆ ਜੀ, ਜਾਂ ਕੋਈ ਟੂਰਨਾਮੈਂਟ ਹੀ ਟਾਈਮ ਨਾਲ ਨਹੀਂ ਸ਼ੁਰੂ ਹੋਣਾ, ਅੱਧੀ ਅੱਧੀ ਰਾਤ ਤੱਕ ਮੈਚ ਚੱਲੀ ਜਾਂਦੇ ਆ। ਤੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਇੱਕ ਵਜੇ ਤੋਂ ਸ਼ੁਰੂ ਹੋ ਕੇ ਸੱਤ ਵਜੇ ਤੱਕ ਫਾਈਨਲ ਹੋਣਾ ਅੱਜ ਦੇ ਸਮੇਂ ਦੀ ਜਿਹੜੀ ਮੁੱਖ ਲੋੜ ਆ ਕਬੱਡੀ ਦੇ ਪਲੇਅਰਾਂ ਦੇ ਚੰਗੇ ਵਿਕਾਸ ਦੇ ਲਈ ਔਰ ਕਬੱਡੀ ਦੇ ਚੰਗੇ ਵਿਕਾਸ ਦੇ ਲਈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਆ, ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰੋ। ਅਸੀਂ ਇਹ ਨਹੀਂ ਕਹਿੰਦੇ ਵੀ ਪਿੰਡਵਾਰ ਵੀ ਨਾ ਕਰੋ, ਭਾਵਾਂ ਦੀ ਇੱਕ ਦਿਨ ਪਹਿਲਾਂ ਪਿੰਡਵਾਰ ਦੇ ਮੈਚ ਕਰਵਾਓ, ਇੱਕ ਬਾਹਰੋਂ ਦੇ ਮੈਚ ਕਰਵਾਓ, ਆਪਣੇ ਆਪਣੇ ਜ਼ਿਲ੍ਹੇ ਦੀਆਂ ਟੀਮਾਂ ਖੜਾਓ, ਪਰ ਦੂਸਰੇ ਦਿਨ ਜਿਹੜਾ ਆਪਾਂ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਮੈਚ ਉਹ ਜ਼ਰੂਰ ਕਰਵਾਈਏ, ਕਿਉਂਕਿ ਕਬੱਡੀ ਦਾ ਦਾਇਰਾ ਬਹੁਤ ਵੱਡਾ, ਕਬੱਡੀ ਬਹੁਤ ਵੱਡੇ ਪੱਧਰ ਤੇ ਅੱਜ ਪੰਜਾਬ ਹਰਿਆਣਾ ਦੇ ਵਿੱਚ ਫੈਲੀ ਹੋਈ ਆ ਔਰ ਕਿਤੇ ਨਾ ਕਿਤੇ ਇਹਨੂੰ ਟਾਈਮ ਟੇਬਲ ਦੇ ਵਿੱਚ ਲੈ ਕੇ ਆਉਣ ਦੀ, ਸਿਆਣੇ ਕਹਿੰਦੇ ਇਹਨੂੰ ਗੁਣੀਆਂ ਦੇ ਵਿੱਚ ਲੈ ਕੇ ਆਉਣ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਤੇ ਅਸੀਂ ਵੀ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਸਾਰੇ ਵੱਡਿਆਂ ਦੇ ਨਾਲ ਆ ਤੇ ਹਮੇਸ਼ਾ ਹੀ ਜਿਹੜਾ ਆਪਣੇ ਵੱਡਿਆਂ ਤੋਂ ਪਿੱਛੇ ਰਹਿ ਕੇ ਕੰਮ ਕਰਨ ਦੀ ਅਸੀਂ ਸੋਚਿਆ। ਸੋ ਵਾਹਿਗੁਰੂ ਜਿੰਨਾ ਵੀ ਕਬੱਡੀ ਦਾ ਪਰਿਵਾਰ ਆ ਸਾਰਿਆਂ ਨੂੰ ਇੱਕ ਕਰੇ ਔਰ ਕਬੱਡੀ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਵੇ ਔਰ ਆਪਾਂ ਸਾਰੇ ਕਬੱਡੀ ਦੀ ਬਿਹਤਰੀ ਲਈ ਸਾਰੇ ਰਲ ਮਿਲ ਕੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਕਮੀ ਰਹਿ ਗਈ ਹੈ ਤਾਂ ਹੋਰ ਕਰ ਦਿੰਦੇ ਹਾਂ।
ਪਹਿਲਾਂ ਮੈਂ ਹਾਂ ਆਪਣੀ ਗੱਲ ਆ।
ਬਸ।
ਨਹੀਂ ਨਹੀਂ ਨਹੀਂ।